ਹੋਰ ਬਾਈ ਜੀ, ਸਾਰੇ ਠੀਕ ਠਾਕ ਹੋ? ਮੈਂ ਇੱਕ ਮੂਹਰੇ ਇੱਕ ਚੀਜ਼ ਲਿਖ ਕੇ ਪਾਈ ਆ। ਮੈਂ ਕਹਿੰਦਾ ਸੀਗਾ ਵੀ ਰਹਿਣ ਦੋ, ਛੱਡੋ, ਰਹਿਣ ਦੋ, ਛੱਡੋ, ਪਰ ਕੁਛ ਕੁ ਬੰਦੇ ਨੇ, ਮੈਂ ਅੱਜ ਵਾਲੀ ਵੀਡੀਓ ਦੇ ਵਿੱਚ ਨਾ, ਲਾਈਵ ਦੇ ਵਿੱਚ ਦੋ ਤਿੰਨ ਗੱਲਾਂ ਮਤਲਬ ਨਹੀਂ ਕਿ ਕਲੀਅਰ ਕਰਨੀਆਂ ਨੇ। ਮਾੜੀ ਜੀ ਆਵਾਜ਼ ਮੈਨੂੰ ਦੱਸ ਦਿਓ ਵੀਰ ਬਣ ਕੇ ਵੀ ਆਵਾਜ਼ ਸੈੱਟ ਆ ਰਹੀ ਹੈ, ਫਿਰ ਗੱਲਬਾਤ ਸ਼ੁਰੂ ਕਰੀਏ ਆਪਾਂ। ਫਿਰ ਨਹੀਂ ਗੱਲ ਕਰਨ ਦਾ ਕੋਈ ਫਾਇਦਾ ਨਹੀਂ ਜੇ ਆਵਾਜ਼ ਨਹੀਂ ਸਹੀ ਆ ਰਹੀ, ਕਈ ਵਾਰ ਆਵਾਜ਼ ਖਰਾਬ ਹੋ ਜਾਂਦੀ ਆ। ਵੀਰ ਬਣ ਕੇ ਮਾੜਾ ਜਿਹਾ ਕਨਫਰਮ ਕਰ ਦਿਓ ਵੀ ਆਵਾਜ਼ ਬਿਲਕੁਲ ਸੈੱਟ ਆ ਰਹੀ ਆ। ਆ ਜਾਓ ਫਿਰ ਵੀਰ ਬਣ ਕੇ ਮਾੜਾ ਜਿਹਾ। ਮੈਂ ਕੋਸ਼ਿਸ਼ ਕਰੂੰਗਾ ਨਾਲ ਮੁੰਡੇ ਨੂੰ ਵੀ ਆਪਾਂ ਐਡ ਕਰ ਲਈਏ। ਉਹਦੇ ਕੁਛ ਕੁ ਸਵਾਲ ਨੇ, ਉਹਨੂੰ ਮੈਂ ਰਿਕੁਐਸਟ ਭੇਜੀ ਹੋਈ ਹੈ, ਸ਼ਾਇਦ ਉਹ ਮਿਲ ਜਾਵੇ ਆਪਾਂ ਨੂੰ, ਆ ਜਾਵੇ ਤੇ ਉਹਦਾ ਗੱਲਬਾਤ ਆਪਾਂ ਕਲੀਅਰ ਕਰ ਦਈਏ। ਆ ਜਾਓ ਮੇਰੇ ਵੀਰ, ਆ ਜਾਓ, ਆ ਜਾਓ ਕਰੋ। ਮਾੜੀ ਜਿਹੀ ਆਵਾਜ਼ ਵੀਰ ਬਣ ਕੇ ਕਨਫਰਮ ਜੀ ਕਰ ਦਿਓ ਕਿ ਆਵਾਜ਼ ਠੀਕ ਆ, ਆਵਾਜ਼ ਸੈੱਟ ਆ ਰਹੀ ਆ। ਉਹਨੂੰ ਭੇਜ ਮੇਰੇ ਵੀਰ, ਮਾੜਾ ਜਿਹਾ ਕੱਲ ਵਾਲੇ ਰੁਕ ਜਾਓ, ਬਾਅਦ ਚ ਕੱਲ ਆਪਾਂ ਗੱਲਬਾਤ ਕਰਾਂਗੇ। ਤੇ ਮਾੜੀ ਜਿਹੀ ਆਵਾਜ਼ ਦੱਸ ਦਿਓ ਵੀਰ ਬਣ ਕੇ ਮੈਨੂੰ ਕਲੀਅਰ ਆ, ਫਿਰ ਗੱਲਬਾਤ ਸ਼ੁਰੂ ਕਰੀਏ ਯਾਰ। ਦੱਸਿਓ ਕਿ ਮਾੜੀ ਜਿਹੀ ਆਵਾਜ਼। ਹੋਰ ਬਾਈ ਸਾਰੇ ਠੀਕ ਠਾਕ ਹੋ? ਲਾਈਵ ਦੇ ਵਿੱਚ ਉਹ ਆ ਪ੍ਰਧਾਨ, ਤੂੰ ਕਾਹਨੂੰ ਮੈਂ ਬਿੱਲ ਕਹਿੰਦਾ ਮਰੀ ਜਾਂਦਾ ਤੂੰ, ਇੱਥੋਂ ਗੱਲਬਾਤ ਕਲੀਅਰ ਹੋ ਜਾਣੀ ਆ। ਓਕੇ ਆ ਜੀ ਬਾਈ, ਤੇ ਮੈਂ ਗੱਲ ਕਰਨੀ ਹੈ ਇੱਕ ਪੁਆਇੰਟ ਤੇ। ਮੈਂ ਬਥੇਰਾ ਰੋਕ ਕੇ ਰੱਖਿਆ ਵੀ ਭਾਈ ਤੁਸੀਂ ਮੈਨੂੰ ਮੈਸੇਜ ਨਾ ਕਰੋ, ਮੈਨੂੰ ਆਹ ਟੌਪਿਕ ਦੇ ਉੱਤੇ ਨਾ ਬਿਠਾਓ, ਕੋਈ ਫਾਇਦਾ ਨਹੀਂ ਹੈਗਾ, ਪਰ ਕੁਛ ਕੁ ਬੰਦਿਆਂ ਦੀ ਵਜ੍ਹਾ ਨਾਲ ਮੈਨੂੰ ਇਹ ਚੀਜ਼ ਉੱਤੇ ਬੋਲਣਾ ਪੈ ਗਿਆ। ਗੱਲ ਮੈਂ ਕਰਨੀ ਆ ਜਿਹੜੀ ਚਮਕੀਲੇ ਦੀ ਹੁਣ ਫਿਲਮ ਆ ਕੇ ਹਟੀ ਆ ਹੁਣ ਨਵੀਂ, ਜੋ ਦਿਲਜੀਤ ਦੋਸਾਂਝ ਨੇ ਬਣਾਈ ਆ। ਕੁਛ ਕੁ ਚਿਰ ਪਹਿਲਾਂ ਇਹ ਅੰਬਾਨੀਆਂ ਦੇ ਵੀ ਜਾ ਕੇ ਆਇਆ ਸੀਗਾ, ਜਿਹੜੀ ਇਹਦੇ ਮੁੰਡੇ ਦੀ ਪ੍ਰੀ ਵੈਡਿੰਗ ਸੀਗੀ ਉਹਦੇ ਤੇ ਜਾ ਕੇ ਆਇਆ ਇਹ। ਉੱਥੇ ਵੀ ਆਪਾਂ ਨੇ ਵੀਡੀਓ ਬਣਾ ਕੇ ਪਾਈ ਸੀਗੀ ਵੀ ਭਾਈ ਇਹ ਬੰਦਾ ਜੋ ਆਪਣੇ ਸਰਦਾਰ ਦਾ ਕਿਰਦਾਰ ਆ ਵੀ ਉਹਨੂੰ ਥੱਲੇ ਸਿੱਟ ਰਿਹਾ ਹੁਣ, ਕਿਉਂਕਿ ਕੁਛ ਕੁ ਹਾਲਾਤ ਇਹੋ ਜਿਹੇ ਬਣ ਗਏ, ਕੁਛ ਕੁ ਸਮਾਜ ਸੇਵੀ ਨੇ ਜਿਹੜੇ ਇਹਦੇ ਪਹਿਲਾਂ ਜਿੱਥੇ ਗਿਆ ਸੀਗਾ ਅੰਬਾਨੀਆਂ ਦੇ, ਉਹਦੇ ਇਹਦੀ ਸਪੋਰਟ ਵਿੱਚ ਕਈ ਸਮਾਜ ਸੇਵੀਆਂ ਨੇ ਵੀਡੀਓ ਬਣਾ ਬਣਾ ਕੇ ਪਾਈ ਆ। ਮੈਂ ਐਗਜ਼ਾਮਪਲਾਂ ਦੇ ਦਿੰਦਾ, ਜਾ ਕੇ YouTube ਤੇ ਹਲੇ ਵੀ ਪਈਆਂ ਹੋਣਗੀਆਂ, ਉਹਨਾਂ ਦੇ ਪੇਜਾਂ ਤੇ ਵੀਡੀਓ ਵੀ ਪਈਆਂ ਹੋਣਗੀਆਂ, ਜਾ ਕੇ ਦੇਖ ਲਿਓ। ਸੁੱਖ ਜਗਰਾਉਂ ਹੋ ਗਿਆ, bhana sidhu ਹੋ ਗਿਆ, ਆਪਣੇ rafftar rai ਹੋ ਗਿਆ। ਇਹ ਕੁਛ ਕੁ ਬੰਦੇ ਨੇ ਜਿਨ੍ਹਾਂ ਨੇ ਇਹਦੀ ਸਪੋਰਟ ਦੇ ਵਿੱਚ ਵੀਡੀਓ ਪਾਈ ਸੀਗੀ ਵੀ ਜਿਹੜਾ ਦਿਲਜੀਤ ਦੋਸਾਂਝ ਆ ਵੀ ਇਹਨੇ ਪੰਜਾਬੀਆਂ ਦਾ ਨਾਂ ਉੱਚਾ ਕਰਤਾ। ਉੱਚਾ ਕਿਵੇਂ ਕਰਤਾ? ਸਿੰਪਲ ਕੁੜਤਾ ਪਜਾਮਾ ਪਾ ਕੇ ਗਿਆ, ਸਿਰ ਤੇ ਇਹਦੇ ਪੱਗ ਆ, ਇਹ ਸਿੱਖ ਆ, ਇਹਦੇ ਨਾਂ ਪਿੱਛੇ ਸਿੰਘ ਲੱਗਦਾ, ਤਾਂ ਇਹ ਸਾਡੀ ਕੌਮ ਦਾ ਨਾਂ ਇਹਨੇ ਉੱਚਾ ਕੀਤਾ। ਹਾਲਾਂਕਿ ਦੂਜੇ ਪਾਸੇ ਜੇ ਦੇਖਿਆ ਜਾਵੇ ਹੁਣ ਤੱਕ ਜਿਹੜੇ ਪੁਰਾਣਾ ਅੰਦੋਲਨ ਹੋਇਆ ਸੀਗਾ ਜਾਂ ਦੀਪ ਬਾਈ ਜਿਉਂਦਾ ਸੀਗਾ, ਠੀਕ ਆ ਵੀਰੇ ਸਿਮਰਨ, ਠੀਕ ਠਾਕ ਆ, ਓਕੇ ਆ।
ਜਿਹੜਾ ਜਦ ਬਾਈ ਜੋਨਾ ਸੀਗਾ ਵੀ ਉਹ ਟਾਈਮਾਂ ਵਿੱਚ ਆਪਣਾ 700-800 ਬੰਦਾ ਸ਼ਹੀਦ ਹੋਇਆ ਜੋ ਕਿਸਾਨ ਸੀਗੇ, ਜੋ ਮਤਲਬ ਯਾਨੀ ਕਿ ਚਲੋ ਸ਼ਹੀਦ ਵਰਡ ਲਾ ਲੈਂਦੇ ਹਾਂ, ਕਿਉਂਕਿ ਹੁਣ ਤਕਰੀਬਨ ਆਪਣੇ ਸ਼ਹੀਦ ਵਰਡ ਬਹੁਤ ਛੇਤੀ ਲਾਉਣ ਲੱਗ ਗਏ, ਚਲੋ ਸ਼ਹੀਦ ਲਾ ਲੈਂਦੇ ਆ, ਪਰ ਇਹਦਾ ਕੋਈ ਮਤਲਬ ਨਹੀਂ ਬਣਦਾ, ਇਹ ਅਲੱਗ ਟੌਪਿਕ ਆ। ਤੇ ਉਹੀ ਅੰਬਾਨੀ ਅਡਾਨੀ ਨੇ ਜਿਨ੍ਹਾਂ ਨੇ ਪੰਜਾਬ ਦੇ ਮਤਲਬ ਯਾਨੀ ਕਿ ਵੀ ਜਿਵੇਂ ਐਗਜ਼ਾਮਪਲ ਛੋਟੇ ਤਰੀਕੇ ਨਾਲ ਮੈਂ ਦੇ ਦਿੰਦਾ, ਫਿਰ ਸਮਝਣਾ ਸੌਖਾ ਹੋ ਜਾਊਗਾ। ਇਹ ਉਹੀ ਅੰਬਾਨੀ ਅਡਾਨੀ ਨੇ ਜਿਨ੍ਹਾਂ ਨੇ ਜਿਹੜੇ ਤਿੰਨ ਕਾਲੇ ਕਾਨੂੰਨ ਲਿਆਉਣ ਦੇ ਵਿੱਚ ਮੋਦੀ ਨੇ ਇਹਨਾਂ ਦਾ ਸਾਥ ਦਿੱਤਾ ਸੀਗਾ, ਇਹ ਇਹਨਾਂ ਵੱਲੋਂ ਤਿਆਰ ਕੀਤਾ ਗਿਆ ਸੀ। ਆਪਾਂ ਨੂੰ ਪਤਾ ਵੀ ਪੰਜਾਬ ਇੱਕ ਸਟੇਟ ਆ, ਪੰਜਾਬ ਦੇ ਵਿੱਚ ਜੋ ਬਿਜ਼ਨਸ ਹੁੰਦਾ ਇਹ ਸਾਰੇ ਜਿਹੜੇ ਇੰਡੀਆ ਦੇ ਮੋਹਤਬਾਰ ਬੰਦੇ ਨੇ, ਮਤਲਬ ਜਾਣੀ ਕਿ ਜਿਹੜੇ ਬੜੇ ਤਕੜੇ ਲੈਵਲ ਦੇ ਬਿਜ਼ਨਸਮੈਨ ਨੇ, ਉਹਨਾਂ ਦੇ ਅੰਡਰ ਮੋਦੀ ਕੰਮ ਕਰਦਾ। ਇਹ ਚੀਜ਼ ਸਮਝਦੇ ਆਪਾਂ ਸਾਰੀ। ਆਹ ਜੋ ਆਪਾਂ ਗੱਲਾਂ ਜ਼ਿਆਦਾ ਉਲਝਾਉਣੀਆਂ ਨਹੀਂ, ਆਪਾਂ ਮੇਨ ਪੁਆਇੰਟ ਤੇ ਗੱਲ ਕਰਨੀ ਆ। ਮੈਂ ਗੱਲ ਕਰਨੀ ਹੈ ਜੀ ਦਿਲਜੀਤ ਦੋਸਾਂਝ ਤੇ, ਜਿਹੜੇ ਇਹਨੂੰ ਸੂਰਮਾ ਦੱਸਦੇ ਸੀਗੇ ਵੀ ਭਾਈ ਇਹ ਸੂਰਮਾ, ਇਹ ਜੀ ਆਏ ਆ, ਇਹਨੇ ਜੀ ਪੰਜਾਬੀਆਂ ਦਾ ਨਾਮ ਉੱਚਾ ਕੀਤਾ, ਚਮਕੀਲਾ ਇਹਨੇ ਮੂਵੀ ਬਣਾਤੀ ਜੀ, ਚਮਕੀਲੇ ਤੇ ਬੜੀ ਇਹਨਾਂ ਨੇ ਟਿੱਪਣੀਆਂ ਕੀਤੀਆਂ ਨੇ, ਬਹੁਤ ਬੰਦਿਆਂ ਨੇ ਆਪਣੇ ਆਪਣੇ ਵਿਚਾਰ ਦਿੱਤੇ ਨੇ। ਤੇ ਅੱਜ ਦੇ ਵਿਚਾਰ ਮੇਰੇ ਸੁਣ ਲਓ। ਆਪਾਂ ਵਿਚਾਰ ਉਦੋਂ ਕਰਦੇ ਆ ਜਦੋਂ ਆਪਾਂ ਨੂੰ ਕੋਈ ਚੀਜ਼ ਸਹੀ ਨਹੀਂ ਲੱਗਦੀ। ਸਾਡੇ ਕੋਲ ਨਾ ਇੱਕ ਦਿਲਜੀਤ ਦਾ ਇੱਕ ਕਲਿੱਪ ਕੱਟ ਕੇ ਰੱਖਿਆ ਹੋਇਆ ਬਹੁਤ ਪੁਰਾਣਾ, ਉਹ ਹੁਣ ਮੈਂ ਦਿਖਾਊਂਗਾ, ਉਹ ਮੈਂ ਦਿਖਾਊਂਗਾ ਲੋਕਾਂ ਦੇ ਮੂਹਰੇ, ਸੰਗਤ ਦੇ ਮੂਹਰੇ ਮੈਂ ਰੱਖੂੰਗਾ ਤੇ ਉਸ ਤੋਂ ਬਾਅਦ ਆਪਾਂ ਕਰਾਂਗੇ ਇਹ ਤੇ ਚਰਚਾ। ਪਹਿਲਾਂ ਆਜੋ ਕਲਿੱਪ ਸੁਣ ਲਈਏ। ਇੱਕ ਪਾਸੇ ਮੈਂ ਥੋੜ੍ਹਾ ਜਿਹਾ ਕਲੀਅਰ ਕਰ ਦਵਾਂ, ਦਿਲਜੀਤ ਹੋਇਆ, ਹੋਰ ਕਈ ਬੰਦੇ ਹੋ ਗਏ, ਕਿਵੇਂ ਆਪਣੀ ਜੋ ਕੌਮ ਆ ਇਹਨਾਂ ਨੂੰ ਕਿਵੇਂ ਇਮੋਸ਼ਨਲ ਕਰਦੇ ਨੇ, ਕਿਵੇਂ ਬੰਦਿਆਂ ਨੂੰ ਇਹਨਾਂ ਨੂੰ ਪਤਾ ਵੀ ਕਿਵੇਂ ਅਸੀਂ ਕਿਰਦਾਰ ਦਿਖਾਉਣਾ ਤੇ ਕਿਵੇਂ ਅਸੀਂ ਪੈਸੇ ਬਣਾਉਣੇ ਨੇ। ਉਹ ਵੀਡੀਓ ਦੇ ਉੱਤੇ ਮੈਂ ਗੱਲ ਬਾਅਦ ਚ ਕਰਦੇ ਆ। ਆਜੋ ਪਹਿਲਾਂ ਮਾੜਾ ਜਿਹਾ ਆਪਾਂ ਵੀਡੀਓ ਸੁਣ ਲਈਏ ਤੇ ਇਹ ਚ ਮੈਨੂੰ ਤੁਸੀਂ ਦੱਸ ਦਿਓ ਵੀ ਇਹ ਸਹੀ ਆ ਜਾਂ ਗਲਤ ਆ। ਆਜੋ ਮੈਂ ਤੁਹਾਨੂੰ ਵੀਡੀਓ ਸੁਣਾ ਦਵਾਂ, ਦਿਲਜੀਤ ਦੋਸਾਂਝ ਦੀ ਵੀਡੀਓ ਸੁਣ ਲਓ, ਇੰਟਰਵਿਊ ਦੇ ਵਿੱਚ ਉਹ ਕੀ ਕਹਿ ਰਿਹਾ, ਆਜੋ ਸੁਣ ਲਓ।
निराश नहीं करना चाहता। उन्हीं के लिए ही तो मैं काम करता हूँ। जो सबसे पहले कोई गाना आता है, फिल्म आती है, तो वो जरूर देखते हैं, सुनते हैं।
हम्म। हम्म।
तो उनको मैं कभी भी ऐसे let down नहीं करना चाहूंगा। अभी भी एक बहुत बड़ा ऑफर आया जो हम नहीं कर सकते, क्योंकि वो चाहते हैं कि टर्बन के बिना करना है आप, लेकिन हम नहीं कर सकते और ना ही हम करना चाहते हैं।
अच्छा। हाँ।
भगवान एक
तो टर्बन के बिना कैसे आप करेंगे? बाल तो नहीं, केश तो नहीं कटा सकता कोई?
मैं नहीं, मैं करना नहीं, मैं करना ही नहीं चाहता।
हम्म।
ऐसे मैं पूरा सिख नहीं हूँ, मैंने दाढ़ी कटाई है, लेकिन ये मेरी लुक है।
अच्छा।
और बाल सब जब से मैं शुरू हुआ हूँ, कुछ 18 साल से मेरी एल्बम आई थी पहली, तो तब से मैं शादियों में, कॉन्सर्ट्स में गा रहा हूँ।
18 साल। हाँ। सब में यही लुक था आपका।
तो और तब से उन्होंने मुझे प्यार दिया है। तब से उन्होंने, जब भी मैं मिलता हूँ पेरेंट्स को बोलते हैं कि हम भी चाहते हैं हमारे बच्चा टर्बन बांधे, तुम हमें ऐसे अच्छे लगते हो।
हम्म।
तो मैं अब वो खराब नहीं करना चाहता।
ਇਹ ਆ ਜੀ ਇਹਦੀ ਇੱਕ ਇੰਟਰਵਿਊ ਦਾ ਛੋਟਾ ਜਿਹਾ ਕਲਿੱਪ ਜਿਹਦੇ ਵਿੱਚ ਇਹ ਕਹਿ ਰਿਹਾ, ਧਿਆਨ ਨਾਲ ਸੁਣਿਓ ਦੁਬਾਰ 'ਚ ਫੇਰ, ਮੈਂ ਦੁਬਾਰ 'ਚ ਫੇਰ ਸੁਣਾ ਦੂੰਗਾ ਬਾਅਦ 'ਚ, ਕੋਈ ਜਿਹੜੇ ਬੰਦੇ ਬਾਅਦ 'ਚ ਆਪਣੇ ਨਾਲ ਐਂਟਰ ਹੋਏ ਨਹੀਂ ਸੁਣਿਆ ਹੋਊਗਾ ਬਾਅਦ 'ਚ ਫੇਰ ਸੁਣਾ ਦੂੰਗਾ, ਜਾਂ ਲਾਈਵ ਪਿੱਛੇ ਮੁੜ ਕੇ ਦੇਖ ਲਿਓ।
ਇਹ ਕਹਿ ਰਿਹਾ ਵੀ ਜਿਹੜਾ ਕਿਤੇ ਇਹੋ ਜਿਹਾ ਕੋਈ ਕਿਰਦਾਰ ਹੋਇਆ ਜੋ ਪੱਗ ਤੋਂ ਬਿਨਾਂ ਹੋਇਆ ਜਾਂ ਮੰਨ ਲਾ ਵੀ ਸ਼ੇਵ ਕਰਕੇ ਦਿਖਾਉਣਾ ਹੋਇਆ, ਵੀ ਮੈਂ ਉਹ ਕਦੇ ਵੀ ਨਹੀਂ ਕਰੂੰਗਾ, ਕਿਉਂਕਿ ਜਿਹੜੀ ਮੇਰੀ ਕਮਿਊਨਿਟੀ ਆ, ਜੋ ਮੇਰੀ ਪੰਜਾਬੀ ਲੋਕ ਨੇ, ਮੈਨੂੰ ਇਹੀ ਕਿਰਦਾਰ ਨਾਲ ਪਸੰਦ ਕਰਦੇ ਨੇ। ਬਹੁਤ ਇਮੋਸ਼ਨਲ ਗੱਲਾਂ ਕੀਤੀਆਂ ਨੇ ਇਹ ਇੰਟਰਵਿਊ ਦੇ ਵਿੱਚ। ਤੇ ਆਪਣੇ ਜਿਹੜੇ ਪੰਜਾਬੀ ਨੇ, ਥੱਲੇ ਜਾ ਕੇ ਕਮੈਂਟ ਚੈੱਕ ਕਰਿਓ, ਵਾਹ ਉਹ ਦਲਜੀਤ, ਵਾਹ ਉਹ ਦਲਜੀਤ, ਇਹਨੇ ਬਣਾਤੀ ਜੀ ਦਲਜੀਤ ਨੇ ਪੂਰੀ ਵਧੀਆ ਗੱਲ। ਹੁਣ ਮੈਨੂੰ ਇਹ ਜਵਾਬ ਦੇ ਦੇਵੇ ਜਾਂ ਦਲਜੀਤ, ਚੱਲ ਦਲਜੀਤ ਇੱਕ ਬਿਜ਼ੀ ਬੰਦਾ ਪੂਰਾ, ਉਹਨੇ ਕੀ ਜਵਾਬ ਦੇਣਾ? ਜਿਹੜੇ ਇਹਨੂੰ ਥੱਲੇ ਕਮੈਂਟ ਕਰਦੇ ਨੇ ਨਾ, ਮੈਨੂੰ ਉਹ ਬੰਦੇ ਜਵਾਬ ਦੇ ਦੇਣ। ਇੱਕ ਪਾਸੇ ਤਾਂ ਕਹਿ ਰਿਹਾ ਜੀ ਅਸੀਂ ਆਪਣਾ ਕਿਰਦਾਰ ਨਹੀਂ ਸੁੱਟਣਾ, ਅਸੀਂ ਸਾਡੇ ਸਿਰ ਤੇ ਪੱਗ ਆ, ਮੈਨੂੰ ਲੋਕ ਪੱਗ ਨਾਲ ਪਸੰਦ ਕਰਦੇ ਨੇ, ਜਿੱਥੇ ਮੈਨੂੰ ਆਫਰ ਆਉਣਗੀਆਂ। ਇਹਨੇ ਆਪਣੀ ਵੀਡੀਓ ਵਿੱਚ ਕਹੀ ਆ ਗੱਲ ਇੰਟਰਵਿਊ ਦੇ ਵਿੱਚ ਵੀ ਮੈਨੂੰ ਬਹੁਤ ਬੜੇ ਪ੍ਰੋਜੈਕਟ ਦੀ ਇੱਕ ਮੈਨੂੰ ਆਫਰ ਆਈ ਸੀ, ਉਹਦੇ ਵਿੱਚ ਮੈਂ ਉਹਨੂੰ ਰਿਜੈਕਟ ਕਰਤਾ। ਉਹ ਰਿਜੈਕਟ ਕਿਉਂ ਕਰਤਾ? ਉਹ ਇਸ ਕਰਕੇ ਕਿਉਂਕਿ ਮੈਂ ਉਹ ਕਹਿੰਦੇ ਸੀ ਵੀ ਤੂੰ ਪੱਗ ਤੋਂ ਬਿਨਾਂ ਰੋਲ ਕਰਨਾ, ਵੀ ਤਾਂ ਅਸੀਂ ਤੈਨੂੰ ਇਹ ਚੀਜ਼ ਦੇ ਵਿੱਚ ਰੋਲ, ਕਹਿੰਦਾ ਮੈਂ ਉਹਨੂੰ ਰਿਜੈਕਟ ਕਰਤਾ। ਤੇ ਹੁਣ ਚਮਕੀਲੇ ਬਾਰੇ ਮੈਨੂੰ ਸਮਝਾਵੇ ਇਹ। ਮੈਂ ਦੁਬਾਰਾ 'ਚ ਹੀ ਫੇਰ ਸੁਣਾ ਦਿੰਨਾ, ਦੁਬਾਰਾ 'ਚ ਹੀ ਆਪਾਂ ਫੇਰ ਸੁਣ ਲੈਂਦੇ ਆ। ਵੀਰ ਬਣ ਕੇ ਮੈਨੂੰ ਵਿੱਚ ਕਾਲਾਂ ਨਾ ਕਰੋ, ਮੈਨੂੰ ਮਾੜਾ ਜਿਹਾ ਕਲੀਅਰ ਕਰ ਦਿਓ। ਮੈਨੂੰ ਜਦ ਕੋਈ ਮੈਨੂੰ ਵਿੱਚ ਕਾਲ ਆਉਂਦੀ ਹੈ ਫਿਰ ਆਵਾਜ਼ ਟੁੱਟ ਜਾਂਦੀ ਆ। ਆਵਾਜ਼ ਸਹੀ ਆ ਰਹੀ ਆ? ਇੱਕ ਵਾਰ ਕਲੀਅਰ ਕਰ ਦਿਓ, ਮੈਂ ਦੁਬਾਰਾ 'ਚ ਵੀਡੀਓ ਸੁਣਾਉਣ ਦੀ ਕੋਸ਼ਿਸ਼ ਕਰਦਾ। ਮੈਨੂੰ ਜਵਾਬ ਦੇ ਦਿਓ ਵੀਰ ਬਣ ਕੇ ਇਹ ਚੀਜ਼ ਦਾ ਵੀ ਇਹਦਾ ਮਤਲਬ ਕੀ ਨਿਕਲਦਾ। ਦੁਬਾਰਾ 'ਚ ਫੇਰ ਸੁਣ ਲਓ।
निराश नहीं करना चाहता। उन्हीं के लिए ही तो मैं काम करता हूँ। जो सबसे पहले कोई गाना आता है, फिल्म आती है, तो वो जरूर देखते हैं, सुनते हैं, तो उनको मैं कभी भी ऐसे let down नहीं करना चाहूंगा। अभी भी एक बहुत बड़ा ऑफर आया जो हम नहीं कर सकते क्योंकि वो चाहते हैं कि टर्बन के बिना करना है।
अच्छा।
लेकिन हम नहीं कर सकते और नहीं हम करना चाहते।
ਸੁਣ ਲਓ, ਇਹ ਚ ਕਹਿ ਰਿਹਾ, ਕਹਿੰਦਾ ਟਰਬਨ ਤੋਂ ਬਿਨਾਂ ਕੰਮ ਕਰਨਾ, ਮਤਲਬ ਪੱਗ ਤੋਂ ਬਿਨਾਂ ਕੰਮ ਕਰਨਾ, ਕਹਿੰਦਾ ਪਰ ਮੈਂ ਰਿਜੈਕਟ ਕਰਤਾ। ਹੁਣ ਤੁਸੀਂ ਆਪ ਹੀ ਦੇਖ ਲਓ ਵੀ ਇਹ ਬੰਦਿਆਂ ਦੇ ਕਿਰਦਾਰ ਕੀ ਨੇ। ਤੇ ਜਿਹੜੇ ਇਹਦੀ ਸਪੋਰਟ ਕਰਦੇ ਸੀਗੇ, ਜਦ ਮੈਂ ਵੀਡੀਓ ਪਾਈ ਸੀ ਨਾ ਵੀ ਦਲਜੀਤ ਨੇ ਵੀ ਤੂੰ ਤਾਂ ਉਈਓ ਬੋਲੀ ਜਾਂਦਾ, ਤੂੰ ਤਾਂ ਉਈਓ ਕਹੀ ਜਾਂਦਾ ਵੀ ਦਲਜੀਤ ਨੇ ਤਾਂ ਪੰਜਾਬੀਆਂ ਦਾ ਨਾਂ ਉੱਚਾ ਕਰਤਾ ਜੀ ਅੰਬਾਨੀ ਤੇ ਜਾ ਕੇ, ਉਹ ਸਾਰਾ ਖੇਲ ਸੀਗਾ। ਅੰਬਾਨੀ ਨੇ ਜਿਹੜੇ ਜਿਹੜੇ ਬੰਦਿਆਂ ਨੇ ਪਿਛਲੇ 2 ਸਾਲ 3 ਸਾਲ ਪਹਿਲਾਂ ਜਦ ਅੰਦੋਲਨ ਚੱਲਿਆ ਸੀਗਾ, ਉਹਨਾਂ ਨੇ ਕਿਸਾਨਾਂ ਦੀ ਮਦਦ ਕੀਤੀ ਆ, ਅੰਬਾਨੀ ਨੇ ਉਹਨਾਂ ਨੂੰ ਸੱਦ ਕੇ ਆਪਣੇ ਪੰਜਾਬੀਆਂ ਨੂੰ ਸਬਕ ਸਿਖਾਇਆ। ਇਹ ਚੀਜ਼ ਦਾ ਸੁਣ ਲਓ। ਕੱਲਿਆ ਇਹ ਦਲਜੀਤ ਨਹੀਂ, ਇਹ ਤੋਂ ਪਹਿਲਾਂ ਹੋਰ ਸਾਡੇ ਕੋਲ ਬਹੁਤ ਪੁਰਾਣੀਆਂ ਫੋਟੋਆਂ ਪਈਆਂ ਨੇ, ਵੀਡੀਓ ਪਈਆਂ ਨੇ, ਜਿਹਦੇ ਵਿੱਚ ਬਾਦਲ ਬੈਠ ਕੇ ਅੰਬਾਨੀਆਂ ਅਡਾਨੀਆਂ ਨਾਲ ਬੈਠ ਕੇ ਐਗਰੀਮੈਂਟ ਸਾਈਨ ਕਰਦੇ ਨੇ ਵੀ ਤੁਹਾਨੂੰ ਪੰਜਾਬ ਦੇ ਵਿੱਚ ਬਿਜ਼ਨਸ ਕਰਨ ਦੀ ਤੁਹਾਨੂੰ ਪੂਰੀ ਫੁੱਲ ਖੁੱਲ੍ਹ ਆ। ਇਹ ਗੱਲ ਸਮਝ ਲਓ। ਸੋ ਇਹ ਜਿਹੜੀ ਤੁਸੀਂ ਅੱਜ ਕੱਲ ਪੂਰਾ ਰੌਲਾ ਪਾਇਆ ਹੋਇਆ ਨਾ ਵੀ ਦਲਜੀਤ ਜੀ ਆਏ, ਦਲਜੀਤ ਜੀ ਉਦਾਂ, ਦਲਜੀਤ ਜੀ ਇਦਾਂ, ਤਾਂ ਸੋ ਇਹ ਵੀਰਵਾਨ ਕਹਿੰਦਾ ਇਹ ਚੀਜ਼ ਦੇ ਉੱਤੇ ਥੋੜਾ ਜਿਹਾ ਧਿਆਨ ਦਿਆ ਕਰੋ। ਦੂਜੀ ਗੱਲ, ਜਿਹੜੇ ਮੈਨੂੰ ਬੰਦੇ ਕਹਿੰਦੇ ਨੇ ਵੀ ਭਾਈ ਤੂੰ ਸਿੱਖਾਂ ਦੇ ਵਿਰੁੱਧ ਬੋਲਦਾ, ਮੈਨੂੰ ਕੋਈ ਵੀਡੀਓ ਕੱਢ ਕੇ ਲਿਆ ਦਿਓ, ਮੈਨੂੰ ਕੋਈ ਵੀਡੀਓ ਕੱਢ ਕੇ ਲਿਆ ਦਿਓ ਜਿੱਥੇ ਮੈਂ ਸਿੱਖਾਂ ਦੇ ਵਿਰੁੱਧ ਬੋਲਿਆ। ਸਾਡੇ ਟਾਰਗੇਟ ਕੀ ਨੇ, ਮੈਂ ਬਥੇਰੀ ਵਾਰ ਦੱਸਿਆ। ਸਾਡੇ ਟਾਰਗੇਟ ਜਿਹੜੇ ਬੰਦਿਆਂ ਨੇ ਸਿੱਖਾਂ ਦਾ ਚੋਲਾ ਪਾ ਕੇ ਨਕਲੀ ਬੰਦੇ ਜਿਹੜੇ ਆਪਣੇ ਆਪ ਨੂੰ ਕਹਾਉਂਦੇ ਨੇ ਜੀ ਅਸੀਂ ਧਰਮੀ ਆ, ਅਸੀਂ ਉਹਨਾਂ ਦੇ ਵਿਰੁੱਧ ਬੋਲਦੇ ਆ।
ਤਾਂ ਜੋ ਲੋਕ ਬਾਹਰਲੇ ਲੋਕ ਨਾ ਬੋਲੋ, ਪਹਿਲਾਂ ਆਪਾਂ ਆਪਣਾ ਘਰ ਸੈੱਟ ਕਰ ਲਈਏ। ਆਪਣੇ 'ਚ ਬੰਦੇ ਕਿਹੜੇ ਕਿਹੜੇ ਬੰਦੇ ਨੇ ਆਪਣੇ 'ਚ ਗੱਦਾਰ ਨੇ, ਉਹਨਾਂ ਨੂੰ ਮੂਹਰੇ ਕੱਢ ਕੇ ਲੈ ਕੇ ਆਈਏ। ਸੋ ਇਹ ਜਿਹੜੀਆਂ ਚੀਜ਼ਾਂ ਨੇ ਹੁਣ ਅੱਜ ਦੇ ਟਾਈਮ 'ਚ ਜਿਹੜੇ ਬੰਦੇ, ਚਲੋ ਇੰਡੀਆ ਵਾਲੇ ਨਹੀਂ ਟਿਕਟੌਕ ਤੁਹਾਡੇ ਵੱਲ ਚੱਲਦੀ, ਅੱਜ ਦੇ ਟਾਈਮ ਦੇ ਵਿੱਚ ਆ ਕੁਛ ਕੁ ਹਫ਼ਤੇ, ਆ 2-3 ਹਫ਼ਤਿਆਂ ਦੇ ਵਿੱਚ ਵਿੱਚ ਟਿਕਟੌਕ ਦੇ ਉੱਤੇ ਇੰਨਾ ਕੁ ਜ਼ਿਆਦਾ ਗਾਹ ਪਿਆ ਹੋਇਆ ਨਾ, ਜਾ ਕੇ ਦੇਖ ਲਓ ਜੇ ਕਿਸੇ ਬੰਦੇ ਕੋਲ ਚੱਲਦੀ ਆ। ਆਪਣੇ ਗੁਰੂਆਂ ਦੀਆਂ ਫੋਟੋਆਂ ਲਾ ਕੇ, ਆਪਣੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਫੋਟੋ ਲਾ ਕੇ ਉਹ ਤੇ ਕਿੱਦਾਂ ਕਿੱਦਾਂ ਦੇ ਕਮੈਂਟ ਲਿਖੇ ਜਾਂਦੇ ਨੇ। ਲਾਹਨਤ ਤਾਂ ਮੈਂ ਕਹਿੰਦਾ ਇਹੋ ਜਿਹੇ ਬੰਦਿਆਂ ਦੇ ਉੱਤੇ। ਉਹ ਲਿਖੇ ਕਿਉਂ, ਕਾਰਨ ਕਿਉਂ ਬਣਿਆ? ਜਿਹੜੇ ਨਕਲੀ ਆਪਣੇ ਆਪ ਨੂੰ ਸਿੱਖ ਕਹਾਉਂਦੇ ਨੇ, ਉਹਨਾਂ ਦੀ ਕਿਤੇ ਆਪਸ ਦੇ ਵਿੱਚ ਨਾ ਮੁਸਲਮਾਨ ਭਾਈਆਂ ਨਾਲ ਪੈ ਗਈ ਲੜਾਈ। ਉਹ ਉਹਨਾਂ ਦੇ ਧਰਮ ਨੂੰ ਟਾਰਗੇਟ ਕਰੀ ਜਾਂਦੇ ਨੇ, ਉਹ ਉਹਨਾਂ ਦੇ ਧਰਮ ਨੂੰ ਟਾਰਗੇਟ ਕਰੀ ਜਾਂਦੇ ਨੇ। ਤੇ ਵਿੱਚ ਜਿਹੜੇ ਹਰਜਾਨੇ ਭਰ ਰਹੇ ਨੇ ਕੌਣ? ਆਪਣੇ ਵਰਗੇ ਲੋਕ, ਜਿਨ੍ਹਾਂ ਦਾ ਇਹ ਚੀਜ਼ਾਂ ਦਾ 1% ਮਤਲਬ ਹੀ ਨਹੀਂ। ਉਹ ਟਾਰਗੇਟ ਕਰ ਰਹੇ ਨੇ ਆਪਣੇ ਧਰਮ ਨੂੰ ਤੇ ਇਹ ਕਰ ਰਹੇ ਨੇ ਉਹਨਾਂ ਦੇ ਧਰਮ ਨੂੰ। ਇਹ ਸਾਰੀਆਂ ਮੂਰਖਮੱਤੀ ਵਾਲੀਆਂ ਗੇਮਾਂ ਨੇ। ਜੇ ਤੁਹਾਡੀ ਆਪਸ ਦੇ ਵਿੱਚ ਕੋਈ ਪ੍ਰੋਬਲਮ ਆ, ਮੇਰੇ ਕਹਿਣ ਦਾ ਮਤਲਬ ਇਹ ਆ, ਜੇ ਕੋਈ ਆਪਸ ਦੇ ਵਿੱਚ ਕੋਈ ਪ੍ਰੋਬਲਮ ਆ, ਬਾਹਰ ਟਿਕਟੌਕ ਤੋਂ ਨਿਕਲ ਕੇ ਉਹਨੂੰ ਸੋਲਵ ਕਰ ਲਓ। ਇਹ ਗੱਲਾਂ ਨਹੀਂ ਹੁੰਦੀਆਂ ਵੀ ਤੁਸੀਂ ਲੋਕਾਂ ਨੂੰ ਇਮੋਸ਼ਨਲ ਕਰਕੇ ਜਾ ਕੇ ਦੇਖਿਓ ਕਿੱਦਾਂ ਕਿੱਦਾਂ ਦੀਆਂ ਆਪਣੇ ਗੁਰੂਆਂ ਦੀਆਂ ਫੋਟੋਆਂ ਲਾ ਕੇ ਇਹਨਾਂ ਨੇ ਜਲੂਸ ਕਢਾਇਆ ਪਿਆ ਆਪਣਾ। ਮੈਂ ਕਿਉਂ ਮੂਹਰੇ ਲਿਖਿਆ ਪੱਗ ਦਾ ਕਿਰਦਾਰ? ਇਹ ਜਿਹੜੀ ਚੀਜ਼ ਲਿਖੀ ਹੋਈ ਆ, ਇਹਦਾ ਮਤਲਬ ਇਹ ਬਣਦਾ ਵੀ ਕਈ ਇਦਾਂ ਦੇ ਬੰਦੇ ਨੇ ਹਨਾ, ਕਈ ਇਦਾਂ ਦੇ ਬੰਦੇ ਨੇ ਜਿਹੜੇ ਪੱਗਾਂ ਦੇ ਵਿੱਚ ਸਿਰ ਫਸਾਈ ਫਿਰਦੇ ਨੇ, ਪਰ ਉਹਨਾਂ ਨੂੰ ਉਹ ਚੀਜ਼ਾਂ ਦਾ ਮਤਲਬ ਹੀ ਨਹੀਂ ਪਤਾ। ਫੋਰ ਐਗਜ਼ਾਮਪਲ ਮੈਂ ਦੇ ਦਿੰਦਾ, ਐਗਜ਼ਾਮਪਲਾਂ ਬਹੁਤ ਪਈਆਂ ਨੇ। ਪੱਗ ਬੰਨ੍ਹ ਕੇ ਸਿਰ ਦੇ ਉੱਤੇ ਕਰਨੀ ਗੁਰੂ ਗੋਬਿੰਦ ਸਿੰਘ ਦੀ ਗੱਲ, ਛੋਟੇ ਸਾਹਿਬਜ਼ਾਦਿਆਂ ਦੀ ਗੱਲ, ਜਾਣਾ ਡੇਰਿਆਂ ਦੇ ਵਿੱਚ, ਡੇਰਿਆਂ ਦੇ ਵਿੱਚ ਜਾਣਾ। ਐਗਜ਼ਾਮਪਲਾਂ ਨੇ, ਕੌਣ ਕੌਣ ਜਾਂਦੇ ਨੇ, ਮੈਂ ਨਾਂ ਵੀ ਗਿਣਾ ਦਿੰਦਾ। sukhpal khaira ਡੇਰਾ ਪ੍ਰੇਮੀ, ਆਪਣੇ simranjit mann ਡੇਰਾ ਪ੍ਰੇਮੀ, ਹੋਰ ਕਈ ਬੰਦੇ ਨੇ ਇਹੋ ਜਿਹੇ ਜਿਹੜੇ ਡੇਰਾ ਪ੍ਰੇਮੀ, ਜਿਨ੍ਹਾਂ ਦੇ ਸਿਰ ਤੇ ਪੱਗਾਂ ਨੇ, ਪਰ ਉਹ ਸਿੱਖ ਚਿਹਰੇ ਨੇ ਉਹ। ਸੋ ਇਹ ਚੀਜ਼ਾਂ ਸਮਝਣ ਦੀ ਕੋਸ਼ਿਸ਼ ਕਰੋ, ਸਿੰਗਰਾਂ ਪਿੱਛੇ ਨਾ ਲੜੋ। ਜਿਹੜੀਆਂ ਆ ਤੁਸੀਂ ਹੈ ਨਾ ਮੈਨੂੰ ਟੈਗ ਕਰ ਕਰਕੇ ਵੀਡੀਓ ਪਾਉਂਦੇ ਹੋ ਵੀ ਭਾਈ ਤੂੰ ਇਹਨਾਂ ਦੀ ਲੱਤਾਂ ਖਿੱਚਦਾ, ਤੂੰ ਉਹਨਾਂ ਦੀ ਲੱਤਾਂ ਖਿੱਚਦਾ, ਜੇ ਤਾਂ ਤੁਹਾਡੇ ਕੋਲ ਤੱਥਾਂ ਨਾਲ ਜਵਾਬ ਹੈਗੇ ਨੇ ਦੇਣ ਨੂੰ, ਫਿਰ ਤਾਂ ਦੇ ਦਿਆ ਕਰੋ ਵੀ ਭਾਈ ਇਹਦਾ ਮਤਲਬ ਇਹਦਾ ਇਹ ਬਣਦਾ। ਜੇ ਕੋਈ ਬੰਦਾ ਆ ਕੇ ਕੋਈ ਚੀਜ਼ ਪੁੱਛਦਾ ਜਾਂ ਕੋਈ ਚੀਜ਼ ਬੋਲਦਾ, ਉਹਦਾ ਕੋਈ ਨਾ ਕੋਈ ਤਾਂ ਮਤਲਬ ਨਿਕਲਦਾ ਆ। ਬਿਲਕੁਲ ਹੁਣ ਦਿਲਜੀਤ ਦੀ ਗੱਲ ਚੱਕ ਲਓ, ਇੱਕ ਪਾਸੇ ਇਮੋਸ਼ਨਲ ਕਰਨਾ ਇੰਟਰਵਿਊ ਦੇ ਵਿੱਚ ਸਿੱਖ ਕੌਮ ਨੂੰ ਇਮੋਸ਼ਨਲ ਕਰਨਾ। ਇੱਕ ਥੋੜੇ ਕੁ ਚਿਰ ਦੀ ਪੁਰਾਣੀ ਵੀਡੀਓ ਹੈ, ਇੰਟਰਵਿਊ ਆ, ਜ਼ਿਆਦਾ ਇੰਨੀ ਪੁਰਾਣੀ ਵੀ ਨਹੀਂ ਹੈਗੀ, ਜਿਹਦੇ ਵਿੱਚ ਡਾਇਰੈਕਟਲੀ ਕਹਿ ਰਿਹਾ ਵੀ ਭਾਈ ਅਸੀਂ ਜਿਹੜੀ ਮੈਂ ਧਰਮ ਦੇ ਵਿੱਚੋਂ ਆਉਂਦਾ, ਜਿਨ੍ਹਾਂ ਨੇ ਮੈਨੂੰ ਇੱਕਣ ਪਸੰਦ ਕੀਤਾ, ਮੈਂ ਉਹੀ ਟੌਪਿਕ ਦੇ ਵਿੱਚ ਰਹਿਣਾ ਚਾਹੁੰਦਾ, ਉੱਕਣੇ ਮੈਂ ਪੱਗ ਬੰਨਣਾ ਚਾਹੁੰਦਾ। ਹੁਣ ਚਮਕੀਲੇ ਦੀ ਵਾਰ ਨੂੰ ਪੁੱਛ ਲਿਓ ਕਿ ਭਾਈ ਹੋ ਸਕਦਾ, ਮੈਨੂੰ ਲੱਗਦਾ ਨਹੀਂ, ਕਿਉਂਕਿ ਵਿੱਗ ਵੀ ਆਉਂਦੇ ਨੇ ਕਈ ਵਾਰ ਲੰਬੇ ਲੰਬੇ ਵਾਲਾਂ ਦੇ ਸਿਰ ਤੇ ਵਿੱਗ ਵੀ, ਹੋ ਸਕਦਾ ਵੀ ਇਹਨੇ ਕੇਸ ਵੀ ਕਟਾਏ ਹੋਣ ਉੱਥੇ, ਜਿਹੜੀ ਗੱਲ ਇਹ ਕਹਿੰਦਾ।
ਸੋ ਕਿਸੇ ਦੀ ਸਪੋਰਟ ਕਰਨ ਤੋਂ ਪਹਿਲਾਂ ਮਾੜਾ ਮੋਟਾ ਉਹਦੇ ਬਾਰੇ ਜਾਣਨਾ ਬਹੁਤ ਜ਼ਰੂਰੀ ਆ। ਤੇ ਅੱਜ ਦੇ ਟਾਈਮ ਦੇ ਵਿੱਚ ਇਹਨਾਂ ਦੇ ਸਮਾਜ ਸੇਵੀਆਂ ਚੋਂ ਇੱਕ ਵੀ ਬੰਦਾ ਚਮਕੀਲੇ ਦੀ ਫਿਲਮ ਤੇ ਨਹੀਂ ਬੋਲਿਆ। ਜਿਹੜੀ ਫਿਲਮ ਚੱਲਣੀ ਚਾਹੀਦੀ ਸੀ ਭਾਈ ਖਾਲੜੇ ਦੀ, ਉਹਦੇ ਪਿੱਛੇ ਇਹਨਾਂ ਨੇ ਕਲੇਸ਼ ਪਾ ਲਿਆ ਉਹ ਚੀਜ਼ ਦਾ। ਕੋਈ ਚੰਗੀਆਂ ਚੀਜ਼ਾਂ ਪਰੋਸੋ ਆਪਣੀ ਕੌਮ ਦੇ ਵਿੱਚ, ਜੇ ਫਿਲਮਾਂ ਬਣਾਉਣੀਆਂ ਨੇ ਕੋਈ ਚੰਗੀਆਂ ਤਰੀਕੇ ਨਾਲ ਬਣਾਓ। ਸੋ ਇੰਨੀ ਕੁ ਮੈਂ ਗੱਲ ਕਰਨੀ ਸੀ, ਨਹੀਂ ਲਾਈਵ ਬਹੁਤ ਜ਼ਿਆਦਾ ਲੰਬੀ ਹੋ ਜਾਂਦੀ ਆ। ਜਾਂਦੇ ਜਾਂਦੇ ਮੈਂ ਇੱਕ ਗੱਲ ਦੁਬਾਰਾ 'ਚ ਫੇਰ ਰਿਪੀਟ ਕਰ ਦਵਾਂ, ਮੇਰੀ ਆਈਡੀ ਦੇ ਉੱਤੇ ਇੱਕ ਵੀਡੀਓ ਕਲਿੱਪ ਪਿਆ ਹੋਇਆ, ਉਹ ਇੱਕ ਤੂਫਾਨ ਸਿੰਘ ਜਿਹੜਾ ਮੁੰਡਾ, ਉਹਨੇ ਟੂਲ ਪਲਾਜ਼ਾ ਦਾ ਜਿਹੜਾ ਬੈਰੀਅਰ ਮੂਹਰੇ ਲੱਗਿਆ ਸੀ, ਉਹਨੇ ਗੱਡੀ ਨਾਲ ਤੋੜਤਾ। ਉਹ ਮੈਂ ਪਹਿਲਾਂ ਕਿਉਂ ਲਾਇਆ ਸੀ ਵੀਡੀਓ? ਇੱਕ ਨੇ ਤੋੜਿਆ, ਉਹਦੀ ਵੀਡੀਓ ਬਣਾਈ ਗਈ, ਤੋੜ ਦਿੰਦਾ ਨੋ ਪ੍ਰੋਬਲਮ, ਨਿਕਲ ਜਾਂਦਾ, ਪਰ ਉਹਦੀ ਵੀਡੀਓ ਨਾ ਬਣਾਉਂਦੇ। ਉਹ ਵੀਡੀਓ ਬਣਾ ਕੇ ਕੀ ਸ਼ੋਅ ਕੀਤਾ ਗਿਆ, ਇੰਟਰਨੈਟ ਦੇ ਉੱਤੇ ਚਾੜੀ ਗਈ, ਉਹ ਲੋਕਾਂ ਨੂੰ ਦਿਖਾਈ ਗਈ। ਕੁਝ ਸੂਰਮੇ ਕਹਿੰਦੇ ਨੇ ਬਾ ਉਹ ਸ਼ੇਰਾ ਬਹੁਤ ਵਧੀਆ ਕੰਮ ਕਹਿੰਦਾ, ਪਰ ਜਦੋਂ ਸੂਰਮੇ ਤੇ ਪਰਚਾ ਪੈਣਾ ਫਿਰ ਕਿਸੇ ਨੇ ਨਹੀਂ ਆਉਣਾ। ਸੋ ਜਿਹੜੀ ਚੀਜ਼ ਗਲਤ ਆ ਉਹਨੂੰ ਗਲਤ ਕਹਿਣੀ ਸਿੱਖ ਲਓ, ਜਿਹੜੀ ਚੀਜ਼ ਸਹੀ ਆ ਉਹਨੂੰ ਸਹੀ ਕਿਹਾ ਕਰੋ। ਜੇ ਤੋੜਨਾ ਸੀ ਕਿ ਫਿਰ ਵੀਡੀਓ ਬਣਾਉਣ ਦੀ ਕੀ ਲੋੜ ਸੀ? ਆ ਇੱਕ ਬਾਈ ਨੇ ਥੱਲੇ ਕਮੈਂਟ ਕੀਤਾ, ਇਹ ਟੌਪਿਕ ਦੇ ਉੱਤੇ ਵੀ ਆਪਾਂ ਨੇ ਗੱਲ ਕਰਨੀ ਆ, ਆਉਣ ਵਾਲੀ ਵੀਡੀਓ ਵਿੱਚ ਸ਼ਾਇਦ ਮੈਂ ਗੱਲ ਕਰਨ ਦੀ ਕੋਸ਼ਿਸ਼ ਕਰੂੰਗਾ। ਕੋਈ ਕਮੈਂਟ ਪੂਰਾ ਖੁੱਲ ਨਹੀਂ ਰਿਹਾ। ਸਿਮਰ ਕਹਿੰਦਾ ਬਾਈ ਸਿਮਰਜੀਤ ਮਾਨ ਨੇ ਇੱਕ ਇੰਟਰਵਿਊ 'ਚ ਕਿਹਾ ਮੈਂ deep sidhu ਤੇ ਮੂਸੇਵਾਲੇ ਦੇ ਨਾਂ ਤੇ ਚੋਣਾਂ ਨਹੀਂ ਜਿੱਤੀਆਂ, ਫਿਰ ਤਲਵਾੜੇ ਵਰਗੇ ਆ ਜਿਹੜੀ ਬਾਈ ਨੇ ਗੱਲ ਕਿਉਂਕਿ ਗਾਹਾਂ ਵਾਲੀ ਚੀਜ਼ ਨਿਕਲਦੀ, ਪਰ ਮੈਂ ਗੱਲ ਇਹਦੀ ਬਾਈ ਦੀ ਸਮਝ ਗਿਆ, ਇਹ ਬਾਕੀ ਗੱਲ ਸਹੀ ਕਹਿ ਰਿਹਾ। ਹੁਣ ਜੇ ਸਿਮਰਜੀਤ ਮਾਨ ਨੇ, ਆਪਾਂ ਨੂੰ ਪਤਾ ਵੀ ਉਹਨੂੰ 20 ਸਾਲ ਨੱਕ ਨਾਲ ਲਕੀਰਾਂ ਕੱਢਦੇ ਨੂੰ ਹੋ ਗਏ ਸੀਗੇ, ਕੋਈ ਪੁੱਛਦਾ ਸੀਗਾ ਉਹਨੂੰ ਵੀ ਕੌਣ ਹੈ? ਕਿਉਂਕਿ ਸਾਡੇ ਕੰਮ ਇਹੋ ਜਿਹੇ ਕੁਛ ਕੀਤੇ ਹੋਏ ਨੇ, ਕਦੇ ਅਸੀਂ ਕੌਮ ਦੀ ਗੱਲ ਹੀ ਨਹੀਂ ਕੀਤੀ। ਇਹਨੂੰ ਪਤਾ ਨਹੀਂ ਕਿਹੜੇ ਹਿਸਾਬ ਨਾਲ ਲੋਕ ਕਹੀ ਜਾਂਦੇ ਨੇ ਵੀ ਭਾਈ ਇਹ ਕੌਮ ਦੀਆਂ ਗੱਲਾਂ ਕਰਦਾ, ਲਿਆਓ ਕੱਢ ਕੇ ਕੋਈ ਗੱਲ ਤਾਂ ਲੈ ਕੇ ਆਓ ਵੀ ਜਿਹੜੀ ਇਹਨੇ ਕੀਤੀ ਆ। ਵੀ ਜਗਤਾਰ ਸਿੰਘ ਹਵਾਰਾ ਜੀ ਇਹਦੀ ਪੂਰੀ ਸਿਫਤ ਕਰਦੇ ਹੋਣ ਵੀ ਸਿਮਰਜੀਤ ਮਾਨ ਨੇ ਬਹੁਤ ਵਧੀਆ ਕੰਮ ਕਰਤਾ। ਤਲਵਾੜਾ ਜਿਹੜਾ ਅੱਜ ਖੜ ਕੇ ਆਪਣੇ ਆਪਣੇ ਮੀਡੀਆ ਦੇ ਸਾਹਮਣੇ ਕਹਿ ਰਿਹਾ ਜੀ ਅਸੀਂ ਤਨ ਮਨ ਧਨ ਨਾਲ ਸਿਮਰਜੀਤ ਮਾਨ ਦੀ ਅਸੀਂ ਪੂਰੀ ਸਪੋਰਟ ਕਰਦੇ ਹਾਂ। ਹੁਣ ਤਲਵਾੜਾ ਮੈਨੂੰ ਗੱਲ ਦਾ ਜਵਾਬ ਦੇ ਦੇਵੇ ਇਹ, ਜੇ ਤਾਂ ਤੂੰ deep sidhu ਦੇ ਨਾਲ ਰਿਹਾ ਹੋਇਆ, ਤੂੰ ਆਪਣੇ ਉਹਨੂੰ ਸਮਝਦਾ ਵੀ deep sidhu ਨੂੰ ਕੁਛ, ਇਹਨੂੰ ਸਿਮਰਜੀਤ ਮਾਨ ਨੂੰ ਪੁੱਛ ਕਿ ਜਿਹੜਾ ਬੰਦਾ ਜਿਉਂਦੇ ਜੀ ਦੀਪ ਦੇ ਵਿਰੁੱਧ ਰਿਹਾ, ਤੂੰ ਉਹ ਬੰਦੇ ਨੂੰ ਟਿਕਟ ਕਿਉਂ ਦਿੱਤੀ? ਪੁੱਛੋ ਇਹਨੂੰ, ਸਵਾਲ ਪੁੱਛੋ। ਪਰ ਇਹ ਜੋ ਲੋਕ ਨੇ ਨਾ, ਇਹਨਾਂ ਨੂੰ ਸਿਰਫ ਕੁਰਸੀਆਂ ਪਿਆਰੀਆਂ ਨੇ, ਇਹ ਲੋਕਾਂ ਨੂੰ ਕੁਰਸੀਆਂ ਪਿਆਰੀਆਂ ਨੇ, ਇਹਨਾਂ ਨੂੰ ਕਿਸੇ ਤੱਕ ਕੋਈ ਮਤਲਬ ਨਹੀਂ, ਜਿਹੜਾ ਮਰ ਗਿਆ ਮਰ ਗਿਆ, ਜਿਹੜਾ ਰਹਿ ਗਿਆ ਰਹਿ ਗਿਆ। ਜਿਹੜਾ ਇਹ ਕਹਿੰਦਾ ਵੀ ਤਨ ਮਨ ਧਨ ਨਾਲ ਕਰਾਂਗੇ ਅਸੀਂ ਸਪੋਰਟ ਉਹਦੀ ਪੂਰੀ, ਇਹਨੂੰ ਪੁੱਛ ਲਓ ਵੀ ਤੇਰੇ ਕੋਲ ਧਨ ਆਉਂਦਾ ਕਿੱਥੋਂ ਆ? ਕੋਈ ਬਿਜ਼ਨਸਮੈਨ ਆ ਤੂੰ? ਬਿਜ਼ਨਸਮੈਨ ਆ ਤੂੰ ਵੀ ਤੇਰੀ ਭਾਈ ਪੂਰੀ ਲਿਬੜੇ ਵਾਲਿਆਂ ਨਾਲ ਪਿੱਠ ਲੱਗਦੀ ਆ, ਦੱਸਦੀ ਸਾਨੂੰ। ਸੋ ਕੁਛ ਵੀ ਸਟੇਟਮੈਂਟ ਦੇਣ ਤੋਂ ਪਹਿਲਾਂ ਜਾ ਕੇ ਟੂਰਨਾਮੈਂਟ ਦੇ ਵਿੱਚ ਲੱਖ ਲੱਖ 2-2 ਲੱਖ ਰੁਪਏ ਦੇਣ ਨਾਲ ਸੰਗਤਾਂ ਮੂਹਰੇ ਲਿਆ ਕੇ ਰੱਖਿਆ ਵੀ ਕਰੋ ਵੀ ਪੈਸੇ ਆਉਂਦੇ ਕਿੱਥੋਂ ਨੇ, ਕਿਹਦੇ ਨਾਂ ਤੇ ਅਸੀਂ ਇਕੱਠੇ ਕਰਦੇ ਆ, ਕੀ ਨਾਂ ਉਹ ਬੰਦੇ ਦਾ।
ਸੋ ਕਿਰਦਾਰ, ਜਿਹੜਾ ਕਿਰਦਾਰ ਹੁੰਦਾ ਨਾ, ਇਹ ਲੋਕ ਬਹੁਤ ਨੇ ਲੋਕ ਇਹੋ ਜਿਹੇ ਜੋ ਸਿਰਾਂ ਤੇ ਪੱਗਾਂ ਰੱਖ ਕੇ ਆਪਣਾ ਕਿਰਦਾਰ ਥੱਲੇ ਸਿੱਟ ਕੇ ਕੋਈ ਡੇਰੇ ਤੁਰਿਆ ਫਿਰਦਾ, ਕੋਈ ਕਿਸੇ ਪਾਸੇ ਜਾ ਕੇ ਹਵਨ ਕਰਾਉਣ ਲੱਗਿਆ ਹੋਇਆ, ਕੋਈ ਕਿਸੇ ਪਾਸੇ ਕੁਝ ਹੋਰ ਕਰਦਾ ਫਿਰਦਾ। ਇਹ ਲੋਕ ਆਪਣੇ ਆਪ ਫਿਰ ਮੂਹਰੇ ਆ ਕੇ ਦੱਸਦੇ ਨੇ, ਫਿਰ ਮੇਰੇ ਵਰਗੇ ਨੂੰ ਕਹਿੰਦੇ ਨੇ ਭਾਈ ਤੂੰ ਸਿੱਖਾਂ ਦੀਆਂ ਜਿਹੜੇ ਮਤਲਬ ਜਿਹੜੇ ਸਿੱਖ ਨੇ ਉਹਨਾਂ ਦੀ ਲੱਤਾਂ ਖਿੱਚਦਾ, ਦਿਖਾਓ ਕਿੱਥੇ ਖਿੱਚੀਆਂ ਨੇ। ਮੈਂ ਸਿਰਫ ਉਹਦੀਆਂ ਹੀ ਲੱਤਾਂ ਖਿੱਚਦੇ ਹਾਂ ਅਸੀਂ ਜਿਨ੍ਹਾਂ 'ਚ ਕੁਛ ਨਾ ਕੁਛ ਹੈਗਾ। ਤੁਹਾਡੀ ਵਜ੍ਹਾ ਨਾਲ ਜਿਹੜੇ ਬੰਦੇ ਇਹੋ ਜਿਹੇ ਕੰਮ ਕਰਦੇ ਨੇ, ਜਿਹੜੇ ਅਸਲ ਪਰਸਨੈਲਿਟੀ ਮੈਨ ਬੰਦੇ ਨੇ, ਜੋ ਅਸਲ ਪਰਸਨੈਲਿਟੀ ਵਾਲੇ ਸਿੱਖ ਨੇ, ਉਹਨਾਂ ਦੀ ਵੀ ਰੈਪੂਟੇਸ਼ਨ ਡਾਊਨ ਹੁੰਦੀ ਆ ਸਿਰਫ ਇੱਕ ਬੰਦੇ ਦੀ ਗਲਤੀ ਨਾਲ। ਦੱਸ ਦਿਓ ਮੈਨੂੰ ਜੇ ਨਹੀਂ ਹੁੰਦੀ। ਸੋ ਕਹਿਣ ਦਾ ਮਤਲਬ ਮੇਰਾ ਇਹੀ ਆ ਵੀ ਜਦ ਤੁਸੀਂ ਕਿਸੇ ਬੰਦੇ ਦੀ ਸਪੋਰਟ ਕਰਨੀ ਹੈ ਨਾ, ਪਹਿਲਾਂ ਚੰਗੀ ਉਹਦੇ ਬਾਰੇ ਪੁੱਛ ਲਓ ਵੀ ਭਾਈ ਇਹ ਵਾਕਈ ਬੰਦਾ ਸਹੀ ਆ। ਇਮੋਸ਼ਨਲ ਬਣ ਕੇ ਉਹਦੇ ਪਿੱਛੇ ਨਾ ਲੱਗ ਜਾਇਆ ਕਰੋ ਭੇਡ ਚਾਲ ਵਾਂਗੂ। ਸੋ ਇੰਨੀ ਕੁ ਬੇਨਤੀ ਕਰਨੀ ਸੀਗੀ। ਮੈਂ ਆਉਣ ਵਾਲੀ ਵੀਡੀਓ ਦੇ ਵਿੱਚ ਕਰਾਂਗੇ ਦੁਬਾਰਾ 'ਚ ਫੇਰ ਉਹੀ ਪੁਆਇੰਟ ਦੇ ਉੱਤੇ ਗੱਲ ਜੋ ਆਪਾਂ ਟੌਪਿਕ ਪਿਛਲੇ ਵਾਸਤੇ ਛੱਡਿਆ ਸੀਗਾ। ਸੋ ਸਾਰੇ ਬਾਈਆਂ ਨੂੰ ਸਤਿ ਸ੍ਰੀ ਅਕਾਲ, ਚੰਗਾ ਸਤਿ ਸ੍ਰੀ ਅਕਾਲ ਜੀ।